ਯਾ ਯਾਰ ਆ ਕਿ 2015 ਤੋਂ ਜਿਹੜੀਆਂ ਬਦਲੀਆਂ ਹੋਈਆਂ ਸੀ ਬਦਲੀਆਂ ਦੀ ਚੀਜ਼ ਹਰ ਸਿੱਖ ਦੇ ਮਨ ਵਿੱਚ ਇੱਕ ਨਸੂਰ ਬਣੀ ਹੋਈ ਸੀ ਪੰਥਕ ਜਥੇਬੰਦੀਆਂ ਹਰ ਗੁਰਨਾਨਕ ਨਾਮਾ ਲੈਵਾ ਸਿੱਖ ਇਹ ਜਾਣਦਾ ਸੀ ਕਿ ਇਹ ਜਿਹੜਾ ਘਣਾਉਣਾ ਅਪਰਾਧ ਆ ਸੁਖਬੀਰ ਬਾਦਲ ਕੇ ਪਰਿਵਾਰ ਵੱਲੋਂ ਕੀਤਾ ਗਿਆ ਆ ਸਿੰਘ ਸਾਹਿਬਾਂ ਨੂੰ ਉੱਥੇ ਬੁਲਾ ਕੇ ਘਰ ਬੁਲਾ ਕੇ ਮਾਫੀ ਦਵਾਣੀ ਦੂਜੀਆਂ ਤੀਜੀਆਂ ਸਾਰੀਆਂ ਗੱਲਾਂ ਪਰ ਸੁਖਬੀਰ ਬਾਦਲ ਦੀ ਰੋਲ ਆਰਮੀ ਸੁਖਬੀਰ ਬਾਦਲ ਦੀ ਪਾਰਟੀ ਦਾ ਆਈਟੀ ਸੈੱਲ ਸੁਖਬੀਰ ਬਾਦਲ ਦੇ ਚਹੇਤੇ ਜਿਹੜਾ ਵੀ ਸਿੱਖ ਕਹਿੰਦਾ ਸੀ ਕਿ ਇਹ ਕੰਮ ਬਾਦਲਾ ਨੇ ਕਰਵਾਇਆ ਬਾਦਲਾ ਦੇ ਰਾਜ ਚ ਹੋਇਆ ਉਹਨੂੰ ਧੀਆਂ ਪਣਾ ਦੀਆਂ ਗਾਲਾਂ ਮੰਦਾ ਚੰਗਾ ਬੋਲਦੇ ਸੀ ਕੇਸ ਵੀ ਕੀਤੇ ਲੋਕਾਂ ਨੂੰ ਜੇਲਾਂ ਵਿੱਚ ਵੀ ਇਹਨਾਂ ਨੇ ਕੀਤਾ ਅੱਛਾ ਹੁਣ ਕੀ ਹੋਇਆ ਕਿ 2 ਦਸੰਬਰ ਨੂੰ ਇੱਕ ਵੱਡੀ ਘਟਨਾ ਹੋਈ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸ ਗੱਲ ਦੇ ਵਧਾਈ ਤੇ ਪਾਤਰ ਆ ਜਥੇਦਾਰ ਸਿੰਘ ਸਾਹਿਬ ਜਿਨ੍ਹਾਂ ਨੇ ਇਥੋਂ ਤੱਕ ਇਹਨਾਂ ਨੂੰ ਲੈ ਆਂਦਾ ਕਿ ਇਹਨਾਂ ਨੂੰ ਆਪ ਦੀ ਜ਼ੁਬਾਨ ਤੋਂ ਮੰਨਣਾ ਪਿਆ ਇਹਨਾਂ ਨੇ ਮੰਨਿਆ ਕਿ ਇਹ ਸਾਰਾ ਕੁਝ ਸਾਡੇ ਰਾਜਕਾਲ 'ਚ ਹੋਇਆ ਹੁਣ ਸਾਡਾ ਅੱਜ ਦਾ ਇੱਥੇ ਆਉਣ ਦਾ ਮਕਸਦ ਹੈ ਕਿ ਏਸੇ ਹੀ ਗੱਲ ਨੂੰ ਗੋਵਿੰਦ ਸਿੰਘ ਮਹਾਰਾਜ ਸਾਹਿਬ ਦੀ ਚਲਾਈ ਹੋਈ ਮਰਜ਼ਾਦਾ ਪੰਜ ਪਿਆਰੇ ਜੋ ਅਮਰ ਸ਼ਿਕਾਉਂਦੇ ਨੇ ਸ੍ਰੀ ਕਾਲ ਤਖਸ਼ਾਲ ਦੇ ਪੰਜ ਪਿਆਰਿਆਂ ਨੇ ਇਸ ਗੱਲ ਨੂੰ ਸਭ ਤੋਂ ਪਹਿਲਾਂ ਪੰਥ ਦੇ ਵੇੜੇ ਵਿੱਚ ਰੱਖਿਆ ਸੀ ਕਿ ਇਹ ਗੱਲ ਜਿਹੜੀ ਜਥੇਦਾਰਾਂ ਨੂੰ ਘਰ ਬੁਲਾਉਣਾ ਪਿੰਦ ਮੰਗਿਆ ਮਾਫੀ ਦੇਣੀ ਗਲਤ ਆ ਇਹਨਾਂ ਨੇ ਉਦੋਂ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਨੇ ਆਪਣਾ ਪੰਜ ਪਿਆਰਿਆਂ ਨੂੰ ਬਰਖਾਸਤ ਕੀਤਾ ਜਿਹੜਾ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ 1999 ਦੀ ਬਰਖਾਤੀ ਤੋਂ ਬਾਅਦ ਕਰੀ ਇਦਾਂ ਦੀ ਕਿਸੇ ਨੇ ਹਰਕਤ ਨਹੀਂ ਕੀਤੀ ਸਾਡਾ ਇਹ ਆ ਵੀ ਜੇ ਸੁਖਵੀਰ ਮੰਨ ਗਿਆ ਗੁਨਾਹ ਮੰਨ ਗਿਆ ਤੇ ਫਿਰ ਪੰਜ ਪਿਆਰੇ ਸੱਚੇ ਆ ਉਹਨਾਂ ਗੁਰੂ ਕੇ ਸਿੱਖਾਂ ਨੂੰ ਬਹਾਲ ਕੀਤਾ ਜਾਣਾ ਚਾਹੀਦਾ ਉਹਨਾਂ ਨੂੰ ਦੁਬਾਰਾ ਮਾਨ ਸਨਮਾਨ ਮਿਲਣਾ ਚਾਹੀਦਾ ਦੂਜੀ ਗੱਲ ਇੱਕ ਇਹਨਾਂ ਨੇ ਕਿਹਾ ਸੀ ਕਿ 3 ਦਿਨ ਦਾ ਦੇ ਅੰਦਰ ਅੰਦਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਆਵਾਹਗਰੂ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰ ਆ ਉਸਤੀਫੇ ਦੇਣ ਤੇ ਇਹਨਾਂ ਨੇ ਗੋੜਮੋਲ ਜਥੇਦਾਰਾਂ ਨੇ ਕਰਕੇ 20 ਦਿਨ ਦਾ ਟਾਈਮ ਦਿੱਤਾ ਹੁਣ ਉਸੇ ਗੱਲ ਦੇ ਵਿੱਚ ਫਿਰ ਨਰੈਣ ਸਿੰਘ ਚੌੜਾ ਵੱਲੋਂ ਇੱਕ ਇੱਥੇ ਗੱਲ ਕੀਤੀ ਜਾਂਦੀ ਆ ਉਹ ਇਤਿਹਾਸਕ ਘਟਨਾ ਆ ਹਰ ਜਿਹੜੀ ਘਟਨਾ ਉਹਦਾ ਆਪਣਾ ਇਤਿਹਾਸ ਹੁੰਦਾ ਆ ਨਰੈਣ ਸਿੰਘ ਚੌੜੇ ਦੇ ਪਿਸਤਲ ਵਿੱਚੋਂ ਨਿਕਲੀ ਗੋਲੀ ਨੇ ਇਹ ਦੱਸਿਆ ਆ ਕਿ ਤੁਸੀਂ ਜਿੱਦਾਂ ਮਰਜ਼ੀ ਸਾਜ਼ਵਾਜ ਹੋ ਕੇ ਅਕਾਲੀ ਦਲ ਨੂੰ ਜਿੰਦਾ ਕਰਨ ਵਾਸਤੇ ਸੁਖਬੀਰ ਬਾਦਲ ਪਰਵਾਰ ਨੂੰ ਜਿੰਦਾ ਕਰਨ ਵਾਸਤੇ ਕਰੀ ਚੱਲੋ ਪਰ ਕੌਮ ਨੂੰ ਇਹ ਗੱਲ ਪਰਵਾਹ ਨਹੀਂ ਹੈ ਉਸੇ ਦੌਰਾਨ ਉਹਨਾਂ ਦੀ ਦਸਤਾਰ ਵੀ ਲੱਤੀ ਆ ਉਹਨਾਂ ਦੀ ਲੱਤੀ ਦਸਤਾਰ ਤੇ ਫੇਰ ਉਹਨਾਂ ਦੇ ਉੱਤੇ ਪਰਚੇ ਦਰਜ ਹੋਏ ਆ ਜੇ ਸੁਖਬੀਰ ਬਾਦਲ ਕਿਸ਼ਨ ਭਗਵਾਨ ਸਿੰਘ ਕਮਲਜੀਤ ਸਿੰਘ ਸੁਨਾਮ ਹਰਮਿੰਦਰ ਸਿੰਘ ਡੱਬ ਵਾਲੀ ਦਰਸ਼ਨ ਸਿੰਘ ਲੋਹਾਰਾ ਜਸਪਾਲ ਸਿੰਘ ਚੌੜ ਸਤਿਨਾਮ ਵਰਗੇ ਨੌਜਵਾਨਾਂ ਦੇ ਲਹੂ ਵਿੱਚ ਹੱਥ ਰੰਗੇ ਆਪ ਮੰਨਿਆ ਤੇ ਉਹਨੂੰ ਭਾਂਡੇ ਮੰਜਣ ਦੀ ਜਾਂ ਵਰਸ਼ੇ ਦੀ ਸੇਵਾ ਲੱਗ ਸਕਦੀ ਹੈ ਫਿਰ ਨਾਰਾਇਣ ਸਿੰਘ ਚੌੜਾ ਨੂੰ ਜੇਲ੍ਹ ਕਿਉਂ ਸਾਡਾ ਅੱਜ ਦਾ ਇਹ ਮਕਸਦ ਹੈ ਜੀ ਲੇਕਿਨ ਜਿਸ ਕਾ ਮਵਾਦ ਕੀਤੀ ਜਾ ਰਹੀ ਜਿਵੇਂ ਉਹਨਾਂ ਨੂੰ ਪਸ਼ਚੋ ਜੇਲ੍ਹਤਾ ਜਾਵੇ ਕੀ ਲੱਗਦਾ ਹੈ ਸ਼ਰੋਮ ਨੇ 2011 ਤੇ ਚੋਣਾ ਹੋਈਆਂ ਸੀ ਉਦੋਂ ਤੋਂ ਇਹ ਆਉਧਿਆਂ ਤੇ ਚੁੰਬੜੇ ਹੋਏ ਆ ਚੁੰਬੜੀ ਹੋਈ ਕਮੇਟੀ ਦੇ ਪ੍ਰਧਾਨ ਨੂੰ ਅਸੀਂ ਕਹਿਣਾ ਚਾਹੁੰਦੇ ਆ ਵੀ ਤੁਸੀਂ ਪੰਥ ਚੋਂ ਛੇਕ ਕੇ ਦੇਖੋ ਟੋੜਾ ਸਾਹਿਬ ਆਪਣੇ ਚੌੜਾ ਸਾਹਿਬ ਨੂੰ ਜੇ ਤੁਸੀਂ ਇਹ ਹਰਕਤ ਕਰੋਗੇ ਤੇ ਸੰਗਤ ਤੁਹਾਨੂੰ ਸੰਗਤ ਚੋਂ ਛੇਕ ਦੇਗੀ ਸੰਗਤ ਦੇ ਵਿੱਚ ਜਾ ਕੇ ਤੁਸੀਂ ਬੋਲੋਗੇ ਕਿਉਂ ਅਗਲਾ ਪ੍ਰੋਗਰਾਮ ਸਾਡਾ ਸਿੱਖ ਜਥੇਬੰਦੀਆਂ ਦਾ ਇਹ ਹੋਏਗਾ ਜੇ ਇਹਨਾਂ ਨੇ ਇਹੋ ਜੀ ਕੋਈ ਹਰਕਤ ਕੀਤੀ ਇਹਨਾਂ ਦਾ ਭਾਂਡਾ ਚਰਾਹੇ ਤੇ ਭੰਨਿਆ ਜਾਊਗਾ ਇਹਨਾਂ ਨੂੰ ਕਿਸੇ ਸਟੇਜ ਤੇ ਬੋਲਣ ਨਹੀਂ ਦਿੱਤਾ ਜਾਊਗਾ ਲekin ਜਸਰਾਹ ਕੀ ਲੱਗਦਾ ਨਹੀਂ ਕਿ ਉਸ ਨੂੰ ਬਾਦਲ ਨੂੰ ਪੰਥ ਤੋਂ ਛੇਕਣਾ ਚਾਹੀਦਾ ਜਿਸ ਤਰ੍ਹਾਂ ਦੇ ਉਹਨਾਂ ਨੇ ਹਾਲਾਤ ਪੈਦਾ ਕੀਤੇ ਸੀਗੀ ਜਿੰਦਾ ਡਿਮਾਂਡ ਨਹੀਂ ਕੀਤੀ ਜਾਣੀ ਚਾਹੀਦੀ ਮੈਂ ਕਹਾਂ ਜੀ ਬਿਲਕੁਲ ਇਹੀ ਹੋਣਾ ਚਾਹੀਦਾ ਸੀਗਾ ਸੁਖਬੀਰ ਸਿੰਘ ਬਾਦਲ ਨੂੰ ਪੰਥ ਤੋਂ ਛੇਕਣਾ ਕਿ ਇਹਨੂੰ ਤਾਂ ਦੇਸ਼ਨ ਕਲਾ ਦੇਣਾ ਚਾਹੀਦਾ ਸੀ ਇਹੋ ਜਿਹਾ ਬੰਦਾ ਧਰਤੀ ਤੇ ਪਹਾ ਰਿਹਾ ਜੀ ਜਿਹੜਾ ਬੰਦਾ ਇਹ ਜਿਹੜਾ ਨਿਰੇਨ ਸਿੰਘ ਚੌੜਾ ਵਾਲੀ ਘਟਨਾ ਇਹ ਹੋਣੀ ਨਹੀਂ ਸੀ ਜੇ ਇਹਦਾ ਮੀਡੀਆ ਟ੍ਰਾਇਲ ਨਾ ਹੁੰਦਾ ਇੱਕ ਬੰਦਾ ਦੇਖੋ ਹਰ ਸਿਕ ਹਾਕ ਆ ਭਾਵਨਾ ਹਾਰਟ ਹੁੰਦੀਆਂ ਤੁਸੀਂ ਦੇਖੋ 72 ਸਾਲ ਦੇ ਗੁਰਸਿੱਖ ਦੇ ਬਜ਼ੁਰਗ ਦੇ ਅੰਦਰ ਇੰਨੀ ਜਿਆਦੀ ਤੜਫੁੱਟੀ ਕਿ ਬੰਦਾ ਇੰਨਾ ਕੁਝ ਕਰਨ ਤੋਂ ਬਾਅਦ ਫਿਰ ਮੀਡੀਆ ਟ੍ਰਾਇਲ ਕਰ ਰਿਹਾ ਆਪਦੀ ਸੇਵਾ ਦਾ ਨਮਾਣਾ ਸਿੱਖ ਨਹੀਂ ਸੀ ਉਹ ਉਹ ਤਾਂ ਇੱਕ ਡਿਕਟੇਟਰ ਬਣ ਕੇ ਤੇ ਪੁਲਿਸ ਦੀ ਸਕਿਉਰਿਟੀ ਲੈ ਕੇ ਸੇਵਾ ਕਰ ਰਿਹਾ ਸੀ ਨਮਾਣਾ ਸਿੱਖ ਨਹੀਂ ਸੀ ਉਹ ਲੋਕਾਂ ਨੂੰ ਅੱਖਾਂ ਦਿਖਾਉਣ ਆਇਆ ਸੀ ਰੇਨ ਸਿੰਘ ਚੋੜੇ ਨੇ ਪਟਾਕਾ ਜੱਪਾ ਕੇ ਦੱਸਿਆ ਵੀ ਸਿੱਖ ਜੀ ਦੇ ਆ। ਗੱਲ ਇਹ ਨਹੀਂ ਕਿ ਸ਼ੋਕ ਵੀ ਕਮੇਟੀ ਉਸ ਵੇਲੇ ਵੀ ਇੱਥੇ ਹੁੰਦੀ ਜਦੋਂ ਮੱਸਾ ਰੰਗੜ ਦਾ ਸਿਰ ਵੱਟਿਆ ਸੀਗਾ ਕੀ ਲੱਗਦਾ ਨਹੀਂ ਉਹਨੂੰ ਡਿਫੈਂਡ ਕਰਦੇ ਨਜ਼ਰ ਨਹੀਂ ਆਉਂਦੇ। ਸ਼੍ਰੋਮਣੀ ਕਮੇਟੀ ਵਾਕਿਆ ਹੀ ਇਹ ਗੱਲ ਕਰਦੀ ਜੇ ਮੱਸਾ ਰੰਗੜ ਇਹਨਾਂ ਨੇ ਕਹਿਣਾ ਸੀ ਭਾਵਨਾਵਾਂ ਆਤ ਹੋ ਗਈਆਂ। ਹੁਣ ਜਿਹੜਾ ਵੀ ਦੋਸ਼ੀ ਆ ਉਹ ਦੋਸ਼ੀ ਸੀ। ਉਹ ਕੋਈ ਐ ਸਾ ਸਾਫ ਸੂਰਤ ਨਹੀਂ ਹੈਗਾ ਸਿਗਾ ਵੀ ਸਾਫ ਸੁਥਰਾ ਆਦਮੀ ਸੀਗਾ ਤੇ ਇੱਥੇ ਨਮਾਣਾ ਨਤਾਣਾ ਨਮਾਣਾ ਨਤਾਣਾ ਉਹ ਹੁੰਦਾ ਜਿਹੜਾ ਲੋਕੀਂ ਸੇਵਾ ਇੱਥੇ ਦਾ ਜਗੀਰਕੌਰ ਨੇ ਇੱਕ ਪੋਚਾ ਮੋੜਿਆ ਤੇ ਤੁਹਾਡੇ ਮੀਡੀਆ ਦੇ ਕੈਮਰਿਆਂ ਚੋਂ ਇਦਾਂ ਜਾਂਦਾ ਵੀ ਬੜਾ ਬੜਾ ਪਤਾ ਨਹੀਂ ਵੱਡਾ ਕੰਮ ਕਰਦਾ ਮਾਰੇ ਕਹਿੰਦੇ ਅਪਰਾਧੀ ਦੂਣਾ ਨੇ ਵੀ ਜੋ ਹੰਤਾ ਮਰਗਾਏ ਇਹ ਅਪਰਾਧੀ ਦੂਣਾ ਉਹ ਪਖੰਡ ਕਰਦੇ ਅੰਦਰੋਂ ਝੂਠੇ ਪੈਜ ਬਾਹਰ ਦੁਨੀਆ ਅੰਦਰ ਫੈਲ 68 ਤੀਰਥ ਜੇ ਨਾ ਹੋਵੇ ਉੱਤੇ ਨਹੀਂ ਮਹਿਲ ਜੀ ਇਹ ਜ਼ਥੇਦਾਰ ਜਿਹੜੇ ਨੇ ਬੁੱਕਲ ਚ ਗੁੜ ਭੰਨ ਰਿਹਾ ਜ਼ਥੇਦਾਰਾਂ ਨੇ 328 ਰੁਪਿਆਂ ਦਾ ਹਕੇ ਤੱਕ ਕੁਝ ਨਹੀਂ ਕੀਤਾ ਪਿਛਲੇ ਦਿਨ ਇੱਕ ਮੰਗ ਪੱਤਰ ਲੈ ਕੇ ਗਏ ਸੀ ਕਿ ਜਿਹੜਾ ਮੁੰਡਾ ਇੱਕ ਡਬਈ ਤੋਂ ਆਇਆ ਸੀ ਡਰਾਈਵਰ ਤੇ ਉਹਨੇ ਨਾਲੇ ਮਾਰੇ ਦਾ ਸਰੂਪ ਲੈ ਕੇ ਗਿਆ ਸੀ ਉਹਦੇ ਬਾਰੇ ਚੁੱਪ ਹੈਗੇ ਆ ਉਹ ਵੀ ਇੱਕ ਬਦਬੀ ਆ ਇਹ ਸਾਰਿਆਂ ਨੂੰ ਕੀ ਟਰੀਟ ਕਰਨ ਸੁਖਬੀਰ ਬਾਦਲ ਨੂੰ ਬਚਾਉਂਦਿਆਂ ਬਚਾਉਂਦਿਆਂ ਕਿਤੇ ਆਪਣਾ ਇਹ ਪੰਥ ਦੇ ਵਿੱਚ ਨਾਮ ਮਤਲਬ ਇਹ ਪੰਥ ਦੀ ਵਿਰੋਧਤਾ ਖੜੀ ਕਰ ਲੈਣਗੇ ਭਾਈ ਜੰਨੀ ਜੀ ਫਿਰ ਗੱਲ ਕਰਨੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਸਮੇਂ ਬਾਅਦ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਗੁਨਾਹਗਰਾਂ ਨੂੰ ਸਜ਼ਾ ਮਿਲੀ ਤੇ ਸਾਡੀ ਕੌਮ ਦੇ ਵਿੱਚ ਜਥੇਦਾਰਾਂ ਦਾ ਵੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋਤਮ ਦਾ ਸਨਮਾਨ ਵਧਿਆ ਸੀਗਾ ਲੇਕਿਨ ਲੇਕਿਨ ਪਿਛਲੇ ਦਿਨਾਂ ਤੋਂ ਅੰਦਰ ਖਾਤੇ ਜਿਹੜੀ ਗੁਜਿਆ ਸ਼ਾਸਨ ਦੇ ਤਹਿਤ ਦੁਬਾਰਾ ਕਾਲੀਦਲ ਬਾਦਲ ਵੱਲੋਂ ਅਸਤੀਫੇ ਦੇਣ ਦੇ ਹੁਕਮ ਨੂੰ ਤਾਰਬੀਡੋ ਕਰਨ ਲਈ 15 ਦਿਨ ਦਾ ਜਿਹੜਾ ਸਮਾਂ ਮੰਗਿਆ ਤੇ ਜਥੇਦਾਰਾਂ ਵੱਲੋਂ ਦੇ ਦਿੱਤਾ ਗਿਆ ਇਹਦੇ ਨਾਲ ਫਿਰ ਕੌਮਤਾਸ਼ ਹੋ ਗਈ ਕੌਮ ਦਾ ਬਹੁਤ ਮੁਸ਼ਕਲ ਦੇ ਨਾਲ ਬੜੇ ਲੰਬੇ ਸਮੇਂ ਤੋਂ ਬੜੇ ਲੰਬੇ ਸਮੇਂ ਬਾਅਦ ਸ੍ਰੀ ਹਕਾਲਤਖ ਸਹਿਬ ਦਾ ਤੇ ਜਥੇਦਾਰਾਂ ਨੇ ਸਨਮਾਨ ਵਧਾਇਆ ਸੀ ਸਿਰਫ ਇਸੇ ਕਰਕੇ ਵੀ ਗੁਨਾਹਗਰਾਂ ਨੂੰ ਸਜ਼ਾ ਮਿਲੀ ਹੈ ਔਰ ਸੱਜਾ ਵੀ ਲਸਾਨੀ ਸੀ ਸਾਡੇ ਹਿਸਾਬ ਦੇ ਨਾਲ ਸੁਖਬੀਰ ਬਾਦਲ ਤੇ ਇਹਦੀ ਕਾਲੀ ਜੁੰਡਲੀ ਜਿਹੜੀ ਆ ਉਹ ਅਕਾਲੀ ਦਲ ਤਾਂ ਕੀ ਛਲੋਣੀ ਕਮੇਟੀ ਕੀ ਕਿਸੇ ਵੀ ਸਿੱਖ ਸੰਸਥਾ ਦੇ ਉੱਤੇ ਨਮਾਇਦਗੀ ਕਰਨ ਦਾ ਹੱਕ ਖੋ ਬੈਠੀ ਇਹ ਲਫ਼ਜ਼ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਕबीर ਸਿੰਘ ਦੇ ਨੇ ਕਿ ਤੁਸੀਂ ਸਿੱਖਾਂ ਦੀਆਂ ਜਥੇਬੰਦੀਆਂ ਉੱਤੇ ਨਮਾਇਦਗੀ ਕਰਨ ਦਾ ਹੱਕ ਖੋ ਬੈਠੇ ਹੋ ਤੇ ਤੁਸੀਂ ਤਿੰਨ ਦਿਨਾਂ ਦੇ ਅੰਦਰ ਇਹਨਾਂ ਦੇ ਸਿਵੇ ਪ੍ਰਬਾਨ ਕਰੋ ਦੇ ਹੋ ਨਹੀਂ ਅਸੀਂ ਵੇ ਦੇ ਚੁੱਕੇ ਨੇ ਹੈ ਔਸਾ ਜਨੇ ਕਿਹਾ ਉਹ ਕੋਈ ਗਲਤੀ ਹੋਗੀ ਸਤੋਂ ਮਤਲਬ ਕਿ ਅਸੀਬੇ ਬੇਜ਼ੁਕੇ ਨੇ ਜਥੇਦਾਰ ਦਾ ਹੁਕਮ ਸੀ ਕਿ ਤਿੰਨ ਦਿਨਾਂ ਦੇ ਅੰਦਰ ਜਿਹੜੀ ਕਾਲੀ ਕਮੇਟੀ ਸ਼੍ਰੋਮਿਕ ਵਜਿਨ ਸੀਵੇ ਦਿੱਤੀ ਹੈ ਜਾਂ ਕਾਲੀ ਦਲ ਨੇ ਉਹ ਪ੍ਰਵਾਨ ਕੀਤੇ ਜਾਣ ਹੁਣ ਇਹਨਾਂ ਨੇ ਅੰਦਰ ਖਾਤੇ ਸੰਘੜ ਕਰਕੇ 15 ਦਿਨ ਦਾ ਸਮਾਂ ਲੈ ਲਿਆ ਇਹਦੇ ਨਾਲ ਜਿੱਤੇ ਸਿੱਖ ਸੰਗਠਨਾਂ ਦੇ ਅੰਦਰ ਕਾਲ ਤੱਕ ਸਹਿਬ ਲਈ ਜਾਂ ਜਥੇਦਾਰਾਂ ਪ੍ਰਤੀ ਬਹੁਤ ਮਾਨ ਸਨਮਾਨ ਵਧਿਆ ਸੀ ਮੰਨਣ ਦੇ ਸਾਗੇ ਉਹ ਜਿਹੜਾ ਦੁਬਾਰਾ ਫਿਰ ਕੱਟ ਗਿਆ ਮਦਦ ਨਹੀਂ ਕਿਤੇ ਨਹੀਂ ਮਿਲੀ ਭੁਗਤ ਨਜ਼ਰਾ ਬਿਲਕੁਲ ਲੱਗਦਾ ਨਹੀਂ ਮਿਲੀ ਭੁਗਤ ਦੇ ਨਾਲ ਹੀ 15 ਦਿਨ ਦਾ ਸਮਾਂ ਮਿਲਿਆ ਮੀਤਾ ਅੱਜ ਤੱਕ ਅਸ਼੍ਰੀ ਅਕਾਲ ਤੱਕ ਸਹਿਦੇ ਸੰਵਿਧਾਨ ਅਨੁਸਾਰ ਕਦੇ ਵੀ ਜਦੋਂ ਸੱਜਾ ਕਿਸੇ ਨੂੰ ਦੇ ਦਿੱਤੀ ਗਈ ਲੋਕੋਨਮਾ ਜਾਰੀ ਕਰ ਦਿੱਤਾ ਗਿਆ ਤਾਂ ਉਹਦੇ ਦੇ ਮਾਈਨਸ ਆ ਮੈਂਸ਼ਨ ਕਰਨਾ ਬੜਾ ਔਖਾ ਵਾ ਸਾਡੇ ਕੋਈ ਸੰਭਾਨ ਨਹੀਂ ਇਸ ਗੱਲ ਦੀ ਇਜਾਜ਼ਤ ਹੀ ਨਹੀਂ ਦਿੰਦੇ ਸਹੀ ਮੱਲ ਦੇ ਆਸੀਂ ਜਥੇਦਾਰ ਸਾਹਿਬ ਨੂੰ ਇਹੀ ਲਿਖਤੀ ਦੇਣ ਆਏ ਆ ਜੀ ਕਿ ਤੁਸੀਂ ਜੋ ਫੈਸਲਾ ਕੀਤਾ ਸੀਗਾ ਵੀ ਇਹਨਾਂ ਦੀ ਨਿਮੈਂਦਗੀ ਕਰਨ ਦਾ ਹੱਕ ਖੋਇਆ ਸੀ ਤੁਮ ਜਾਂਦੀ ਇਹੀ ਹੈ ਜੇ ਸ਼੍ਰੋਮਣੀ ਅਕਾਲੀ ਦਲ ਨੂੰ ਮਤਲਬ ਕਿ ਅਕਾਲ ਤਖਤ ਦੇ ਅਕਾਲੀ ਦਲ ਨੂੰ ਜਾਵੇ ਕਿ ਅਕਾਲ ਦਾ ਅਕਾਲੀ ਦਲ ਮਤਲਬ ਕਿ ਵੀ ਬਣਿਆ ਰਹੇ ਕੌਮਜ਼ਦ ਪਾਰਟੀ ਬਣਿਆ ਰਹੇ ਸਿੱਖਾਂ ਦੀ ਤੇ ਉਹਦਾ ਇੱਕੋ ਇੱਕ ਕਾਰਨ ਤੇ ਸੁਖਵੀਰ ਜੁੰਡਲੀ ਨੂੰ ਅਕਾਲੀ ਦਲ ਤੋਂ ਬਰਖਾਸਤ ਕਰਨਾ ਸਰੋਮੀ ਕਮੇਟੀ ਦੇ ਉੱਪਰ ਖਾਸ ਕਰਨਾ ਔਰ ਨਾਲ ਦੀ ਨਾਲ ਕਿਸੇ ਵੀ ਸਿੱਖ ਸੰਸਥਾ ਦੇ ਉੱਤੇ ਜਿਹੜੀ ਸਿੱਖ ਸੰਸਥਾ ਹੋਵੇ ਸਿੱਖ ਚਲਾਉਂਦੇ ਹੋਣ ਉਹਦੀ ਨੁਮਾਇੰਦਗੀ ਕਰਨ ਦਾ ਹੱਕ ਖੋਣਾ ਅਗਰ ਇਹ ਸੱਜਾ ਕਾਨੂੰਨ ਨੂੰ ਮਿਲਦੀ ਹੈ ਇਹਨਾਂ ਨੂੰ ਬਦਲਾ ਨੂੰ ਤੇ ਤਾਂ ਕੌਮ ਪ੍ਰਵਾਨ ਕਰੂਗੀ ਵਰਨਾ ਆ ਜਿਹੜੇ 15 ਬੰਦੇ ਦਿਨ ਚੜੇ ਆ ਇਹ ਨਹੀਂ ਪ੍ਰਵਾਨ ਹੋਣੇ ਇੱਕ ਗੱਲ ਮੈਂ মিডিਆ ਜਰੂਰ ਜਥੇਦਾਰਾਂ ਨੂੰ ਬੇਨਤੀ ਤੇ ਰੂਹ ਦੱਸ ਦੇਣੀ ਚਾਹਨਾ ਕਿ 2015 ਨੂੰ ਬਰਗਾੜੀ ਸਮਾਗਮ ਦੇ ਦੌਰਾਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਪੰਥਰੀ ਹਾਜ਼ਰੀ ਦੇ ਵਿੱਚ ਸ਼ਰੋਮਣੀ ਕਮੇਟੀ ਜਿਹੜੀ ਆਪਣੀ ਸਮਾਵਾਹ ਚੁੱਕੀ ਹੈ ਜਿੱਦਾਂ ਨੇ ਕਿ ਚੁੰਬੜੀ ਹੋਈ ਕਮੇਟੀ ਆ ਸਮਾਵਾਹ ਚੁੱਕੀ ਹੈ ਅਸਤੀਫੇ ਦੇਣ ਦਾ ਪ੍ਰੋਗਰਾਮ ਬਣਿਆ ਸੀ ਗੁਰੂਗਰਾ ਸਾਹਿਬ ਦੇ ਬੇਜ਼ਵੀਰ ਦੇ ਖਿਲਾਫ ਅਗਰ ਹੁਣ ਇਹਨਾਂ ਨੇ ਆ ਕਾਲੀ ਦਲ ਦੇ ਸਿਫਿਆਂ ਨੂੰ ਟਾਈਮ ਦਿੱਤਾ ਜਾਂ ਨਾ ਲੈ ਮਨਜ਼ੂਰ ਕੀਤੇ ਤੇ ਸ਼ਰੋਮਣੀ ਕਮੇਟੀ ਸਮੇਤ ਸ਼ਰੋਮਣੀ ਕਮੇਟੀ ਮੈਂਬਰਾਂ ਸਮੇਤ ਸ਼ਰੋਮਣੀ ਕਾਲੀ ਦਲ ਦੇ ਕਾਰੀਦਾਰ ਬਾਦਲਾਂ ਦੇ ਮੈਂਬਰਾਂ ਦੇ ਘਰਾਂ ਦੇ ਵਿੱਚ ਵੜ ਕੇ ਸੰਗਤ ਜਿਹੜੀ ਇਹਨਾਂ ਕੋਲੋਂ ਸੇਵਾ ਲਵੇਗੀ ਪ੍ਰਕਾਸ਼ ਸਿੰਘ ਜੀ ਬਾਲੋ ਜਿੰਨੇ ਬਰਸਾਂ ਵਰਕੇ ਸੇਵਾ ਨਿਭਾ ਰਹੇ ਐ ਡੀ ਪ੍ਰਕਾਸ਼ ਸਿੰਘ ਬਾਲੋ ਤੇ ਸੁਭਿੰਦਰ ਸਿੰਘ ਬਾਲੋ ਹਾਂ ਤੇ ਅੱਜ ਐ ਡੀ ਪੀ ਸੀ ਦੇ ਮੈਨੇਜਰ ਸੇਵਾ ਲਾ ਕੇ ਖੜੇ ਕਿ ਕੀ ਕਰਨਾ ਚਾਹੁੰਦੇ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਇਹ ਮੈਂ ਪਹਿਲਾਂ ਵੀ ਲਿਖ ਚੁੱਕਾ ਕਿ ਜ਼ਿੰਦਗੀ ਵਿੱਚ ਮੈਂ ਪਹਿਲਾ ਸੇਵਾਦਾਰ ਸੇਵਾ ਕਰਦਾ ਦੇਖਿਆ ਜਿਹਦੇ ਆਲੇ-ਦੁਆਲੇ 200 ਸੇਵਾਦਾਰ ਹੋਰ ਖੜੇ ਹੋਏ ਆ ਠੀਕ ਠੀਕ ਧੰਨਵਾਦ ਠੀਕ ਹੈ